ਸਤਿ ਸ਼੍ਰੀ ਅਕਾਲ ਜੀ ਕਿਸਾਨ ਵੀਰੋ, ਮੈਂ ਤੁਹਾਡਾ ਆਪਣਾ ਡਾਕਟਰ ਸੁਭਾਸ਼। ਹਰ ਰੋਜ਼ ਦੀ ਤਰ੍ਹਾਂ ਅੱਜ ਵੀ ਤੁਹਾਡੇ ਨਾਲ ਲਾਈਵ ਤਸਵੀਰਾਂ ਲੈ ਕੇ ਹਾਜ਼ਰ ਹਾਂ। ਸਾਡੇ ਇਸ ਏਰੀਏ ਦੇ ਵਿੱਚ ਜਿਹੜੀ ਸਤਲੁਜ ਦਰਿਆ ਦੀ ਮਾਰ ਸੀਗੀ, ਉਸ ਮਾਰ ਹੇਠ ਆਇਆ ਕਾਫੀ ਜ਼ਿਆਦਾ ਏਰੀਆ। ਜਿੰਨਾ ਏਰੀਆ ਇਸ ਮਾਰ ਹੇਠ ਆ ਗਿਆ ਹੜ੍ਹ ਦੇ ਖੇਤਰ ਵਿੱਚ, ਉਹਦੀ ਭਰਪਾਈ ਤਾਂ ਕਦੇ ਵੀ ਨਹੀਂ ਹੋ ਸਕਦੀ ਤੇ ਨਾ ਹੀ ਹੋਣੀ ਹੈ। ਔਰ ਰਹਿੰਦਾ ਕੰਮ ਇਹ ਹੈ ਵੀ ਜਿਹੜੀਆਂ ਸਰਕਾਰਾਂ ਤੋਂ ਜੋ ਉਮੀਦ ਹੈ, ਜੇ ਉਮੀਦ ਪੂਰੀ ਹੋ ਜਾਵੇ ਤਾਂ ਚੰਗੀ ਗੱਲ ਹੀ ਹੈ। ਬਾਕੀ ਦੇਖਿਆ ਜਾਵੇ ਤਾਂ ਜਿਹੜਾ ਪਿਛਲਾ ਸੁਲਤਾਨਪੁਰ ਏਰੀਆ ਔਰ ਪਿੱਛੇ ਕਾਫੀ ਜ਼ਿਆਦਾ ਏਰੀਆ ਪ੍ਰਭਾਵਿਤ ਹੋਇਆ ਹੈ। ਔਰ ਇਸ ਤੋਂ ਪਹਿਲਾਂ ਜਿਹੜਾ ਅੱਗੇ ਬਾਅਦ ਜਿਹੜਾ ਫਾਜ਼ਿਲਕਾ ਏਰੀਆ, ਮਾਨਸਾ ਸਾਈਡ ਤੇ, ਮਾਨਸਾ, ਭਵਾਨੀ, ਕਾਫੀ ਪਿੰਡ ਵਿੱਚ ਪ੍ਰਭਾਵਿਤ ਹੋਏ ਸੀ। ਇਸੇ ਤਰ੍ਹਾਂ ਸਾਡੇ ਏਰੀਏ 'ਚ ਵੀ ਕਾਫੀ ਜ਼ਿਆਦਾ ਜਿਹੜੀ ਹੈ ਸਤਲੁਜ ਦਰਿਆ ਦੀ ਮਾਰ ਪਈ ਹੈ, ਜਿਹਦੇ ਵਿੱਚ ਹਜ਼ਾਰਾਂ ਏਕੜ ਦੇ ਹਿਸਾਬ ਨਾਲ ਜਿਹੜਾ ਝੋਨੇ ਦੀ ਫਸਲ ਤਬਾਹ ਹੋ ਗਈ ਹੈ, ਜਿਹਦੀ ਸਰਕਾਰਾਂ ਤੋਂ ਵੀ ਉਮੀਦ ਬਹੁਤ ਜ਼ਿਆਦਾ ਘੱਟ ਹੈ। ਆਹ ਦੇਖਿਓ ਕਿੱਥੋਂ ਤੱਕ ਜਿਹੜੀ ਹੈ, ਅਸੀਂ ਹਰ ਰੋਜ਼ ਦੀ ਤਰ੍ਹਾਂ ਤੁਹਾਨੂੰ ਰਿਪੋਰਟ ਦਿੰਦੇ ਰਹਿੰਦੇ ਸੀ, ਪਾਣੀ ਉਤਰਨਾ ਸ਼ੁਰੂ ਹੋ ਗਿਆ। ਤੁਹਾਡੀਆਂ ਅਰਦਾਸਾਂ ਬੇਨਤੀਆਂ ਦੇ, ਜਿੰਨੇ ਵੀ ਸਾਰਾ ਪੰਜਾਬ ਲਈ ਅਰਦਾਸ ਕਰਦੇ ਸੀਗੇ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਅਸੀਂ। ਪਰਮਾਤਮਾ ਸਾਰਿਆਂ ਨੂੰ ਤਰੱਕੀਆਂ ਬਖਸ਼ੇ ਔਰ ਇਸੇ ਤਰ੍ਹਾਂ ਸਾਰਿਆਂ ਨੂੰ ਰੋਟੀ ਜੋਗਾ ਜੋ ਕਰਿਆ ਪਰਮਾਤਮਾ ਨੇ, ਵਾਹਿਗੁਰੂ ਉਸ ਰੋਟੀ ਤੱਕ ਸਾਰਿਆਂ ਨੂੰ ਜਿਹੜੀ ਹੈ ਰੋਟੀ ਮਿਲਦੀ ਰਵੇ। ਇਸੇ ਤਰ੍ਹਾਂ ਤੁਸੀਂ ਦੇਖੋ ਵੀ ਇਸ ਏਰੀਏ ਦੇ ਵਿੱਚ ਕਾਫੀ ਜ਼ਿਆਦਾ ਮਾਰ ਪਈ ਹੈ। ਇਹ ਪਿੰਡ ਨੌ ਬਰਾਮ ਸ਼ੇਰ ਸਿੰਘ ਵਾਲਾ ਜਾਬੇ ਤੋਂ ਤੁਹਾਨੂੰ ਅਸੀਂ ਲਾਈਵ ਤਸਵੀਰਾਂ ਦਿਖਾ ਰਹੇ ਹਾਂ। ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਪ੍ਰਸ਼ਾਸਨ ਦਾ ਔਰ ਸਾਡੇ ਜਿਹੜੇ ਏਰੀਏ ਵਿੱਚ ਪ੍ਰਸ਼ਾਸਨ ਰੈਗੂਲਰ ਸੇਵਾਵਾਂ ਨਿਭਾ ਰਿਹਾ ਸੀ, ਨਿਭਾਈ ਵੀ ਜਾ ਰਹੇ ਨੇ। ਅੱਗੇ ਵੀ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ, ਇਸੇ ਤਰ੍ਹਾਂ ਤੁਸੀਂ ਸੇਵਾਵਾਂ ਨਿਭਾਉਂਦੇ ਰਹੋ ਔਰ ਸਾਡੇ ਏਰੀਏ ਦੇ ਵਿੱਚ ਜਿਹੜੀ ਹੈ ਸਤਲੁਜ ਏਰੀਏ ਦੀ ਜਿਹੜੀ ਮਾਰ ਪਈ ਹੈ, ਉਹਦੀ ਭਰਪਾਈ ਵਾਸਤੇ ਜਿੱਦਾਂ SDM ਸਾਹਿਬ, ਤਹਿਸੀਲਦਾਰ ਸਾਹਿਬ ਔਰ ਕਾਨੂੰਗੋ ਤੇ ਸਾਡੇ ਹੋਣਹਾਰ ਪਟਵਾਰੀ ਗੁਰਪ੍ਰੀਤ ਸਿੰਘ ਜੀ, ਕਾਨੂੰਗੋ ਜਸਵਿੰਦਰ ਸਿੰਘ ਜੀ, ਜੋ ਰੈਗੂਲਰ ਆਪਣੀ ਪੂਰੀ ਟੀਮ ਸਮੇਤ ਆਪਣੇ ਸੀਨੀਅਰ ਅਧਿਕਾਰੀਆਂ ਨਾਲ ਆ ਕੇ ਸਾਡੇ ਸਾਰ ਲੈਂਦੇ ਰਹੇ। ਔਰ ਅਸੀਂ ਅੱਗੇ ਤੋਂ ਵੀ ਬੇਨਤੀ ਕਰਦੇ ਹਾਂ ਇਹਨਾਂ ਨੂੰ ਵੀ ਜੋ ਸਾਡੇ ਏਰੀਏ ਵਿੱਚ ਇਸ ਹੜ੍ਹ ਦੀ ਮਾਰ ਦੇ ਖੇਤਰ ਵਿੱਚ ਜਿਹੜਾ ਏਰੀਆ ਆਇਆ ਹੈ, ਜੋ ਵੀ ਬਣਦਾ ਮਾਣ ਸਤਿਕਾਰ ਹੈ, ਇਹਨਾਂ ਦਾ ਮਾਣ ਮੁਆਵਜ਼ਾ ਉਹ ਦਿੱਤਾ ਜਾਵੇ। ਔਰ ਇਹਨਾਂ ਅਧਿਕਾਰੀਆਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਜਿਹੜੇ ਰੈਗੂਲਰ ਸਾਡੇ ਤੱਕ ਇਹ ਰਿਪੋਰਟ ਲੈਂਦੇ ਰਹੇ ਆ ਕਿ ਰੈਗੂਲਰ ਸਾਡੇ ਜਿਹੜੇ ਕਿਸਾਨ ਵੀਰ ਸੀ, ਉਹਨਾਂ ਦਾ ਜਾਨੀ ਮਾਲੀ ਬਾਰੇ ਜੋ ਮਤਲਬ ਸਾਰ ਲੈਂਦੇ ਰਹੇ ਆ ਕਿ ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਔਰ ਇਸ ਏਰੀਏ ਵਿੱਚ ਜਿਹੜਾ ਪ੍ਰਸ਼ਾਸਨ ਦੀ ਅੱਜ ਵੀ ਡਿਊਟੀ ਚੱਲਦੀ ਪਈ ਹੈ, ਉਸ ਪ੍ਰਸ਼ਾਸਨ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਅੱਗੇ ਤੋਂ ਜਿਹੜੇ ਕਿਸਾਨ ਵੀਰਾਂ ਦਾ ਨੁਕਸਾਨ ਹੋਇਆ, ਅੱਗੇ ਲੱਗ ਕੇ ਉਹਨਾਂ ਦਾ ਜਿਹੜਾ ਭਰਪਾਈ ਜਿਹੜੀ ਹੈ ਸਰਕਾਰ ਤੋਂ ਬਣਦੀ ਕਰਵਾਈ ਜਾਵੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਮੈਂਟ ਕਰਕੇ ਦੱਸਿਓ ਤੁਸੀਂ ਕਿੱਥੇ ਕਿੱਥੇ ਜੁੜੇ ਹੋ ਤੇ ਤੁਹਾਡੇ ਏਰੀਏ ਦੇ ਵਿੱਚ ਕਿੰਨਾ ਕੁ ਜਿਹੜਾ ਹੜ੍ਹ ਪ੍ਰਭਾਵਿਤ ਖੇਤਰ ਆਇਆ ਸੀ, ਉਹ ਆਪਣਾ ਪੂਰਾ ਡਿਟੇਲ ਦੇ ਨਾਲ ਦੱਸੋ। ਔਰ ਅਸੀਂ ਤਹਿ ਦਿਲੋਂ ਧੰਨਵਾਦ ਹਾਂ ਪ੍ਰਸ਼ਾਸਨ ਦਾ, ਅੱਗੇ ਵੀ ਕਹਿ ਦਿੱਤਾ ਸੀ ਤੁਹਾਨੂੰ, ਜਿਹੜਾ ਪ੍ਰਸ਼ਾਸਨ ਸਾਡੇ ਤੱਕ ਹੁਣ ਤੱਕ ਪਹੁੰਚ ਕਰਦਾ ਰਿਹਾ। ਧੰਨਵਾਦ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਕਮੈਂਟ ਕਰਕੇ ਦੱਸਿਓ।